ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਵੇਲੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਮਨੀਕਰਨ, ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਕੁੱਲੂ। ਤੇ ਤੁਸੀਂ ਵੇਖ ਸਕਦੇ ਹੋ ਕਿ ਮੌਸਮ ਖਰਾਬ ਹੈ ਤੇ ਮੀਂਹ ਵਾਲਾ ਮੌਸਮ ਹੈ ਤੇ ਤੁਸੀਂ ਪੁਲ ਤੇ ਰੌਣਕ ਵੇਖ ਸਕਦੇ ਹੋ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ, ਜੋ ਕਿ ਪੰਜਾਬੀ ਵਿੱਚ ਲਿਖਿਆ ਹੋਇਆ ਹੈ। ਆਪ ਜੀ ਸਕਰੀਨਸ਼ਾਟ ਲੈ ਕੇ ਇਹ ਇਤਿਹਾਸ ਪੜ੍ਹ ਸਕਦੇ ਹੋ। ਤੇ ਵਾਹਿਗੁਰੂ ਜੀ, ਇਹ ਹੈ ਜੀ ਤਪ ਅਸਥਾਨ ਬ੍ਰਹਮ ਗਿਆਨੀ ਸੰਤ ਬਾਬਾ ਨਰਾਇਣ ਹਰੀ ਜੀ। ਆਪ ਜੀ ਦਰਸ਼ਨ ਕਰ ਸਕਦੇ ਹੋ। ਤਪ ਅਸਥਾਨ ਬ੍ਰਹਮ ਗਿਆਨੀ ਸੰਤ ਬਾਬਾ ਨਰਾਇਣ ਹਰੀ ਜੀ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਮਨੀਕਰਨ ਦੀ ਖੋਜ ਕੀਤੀ ਸੀ। ਤੇ ਵਾਹਿਗੁਰੂ ਜੀ, ਤੁਸੀਂ ਪੁਲ ਤੇ ਸੰਗਤ ਦਾ ਰਸ਼ ਵੇਖ ਸਕਦੇ ਹੋ। ਮੌਸਮ ਖਰਾਬ ਹੈ ਤੇ ਸੰਗਤ ਦਾ ਰਸ਼ ਹੈ। ਤੇ ਸਾਹਮਣੇ ਜੀ ਸ਼ਿਵ ਮੰਦਿਰ ਹੈ, ਭਗਵਾਨ ਸ਼ੰਕਰ ਜੀ ਦਾ ਜੋ ਮੰਦਿਰ ਹੈ, ਉਹ ਸਾਹਮਣੇ ਬਣਿਆ ਹੋਇਆ ਹੈ। ਤੇ ਇਹ ਹੈ ਜੀ ਗੁਰਦੁਆਰਾ ਅੰਗੀਠਾ ਸਾਹਿਬ। ਤੇ ਇਹ ਹੈ ਵਾਹਿਗੁਰੂ ਜੀ ਪਾਰਵਤੀ ਨਦੀ। ਇਸ ਨਦੀ ਦਾ ਪਾਣੀ ਘਟ ਗਿਆ ਹੈ। ਜੂਨ ਜੁਲਾਈ ਵਿੱਚ ਇਸ ਨਦੀ ਦਾ ਪਾਣੀ ਬਹੁਤ ਹੀ ਜ਼ਿਆਦਾ ਹੁੰਦਾ ਹੈ। ਆ ਤੁਸੀਂ ਵੇਖ ਸਕਦੇ ਹੋ, ਇਸ ਨਦੀ ਦਾ ਪਾਣੀ ਹੁਣ ਘਟ ਗਿਆ ਹੈ। ਤੇ ਸਾਹਮਣੇ ਵਾਹਿਗੁਰੂ ਜੀ ਚਾਰ ਮੰਜ਼ਿਲ ਬਿਲਡਿੰਗ ਬਣੀ ਹੋਈ ਹੈ। ਇਹ ਕਮਰੇ ਨੇ ਸਾਰੇ ਸੰਗਤਾਂ ਦੇ ਰਹਿਣ ਵਾਸਤੇ। ਤੇ ਪੁਲ ਦੇ ਉੱਪਰ ਤੁਸੀਂ ਰੌਣਕ ਮੇਲਾ ਦੇਖ ਸਕਦੇ ਹੋ।
ਤੇ ਜੋ ਵੀ ਮੇਰਾ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਹ ਇਸ ਵੀਡੀਓ ਨੂੰ ਲਾਈਕ ਕਰੇ, ਸ਼ੇਅਰ ਕਰੇ, ਕਮੈਂਟ ਕਰੇ। ਕਮੈਂਟ ਵਿੱਚ ਤੁਸੀਂ ਲਿਖਣਾ ਹੈ ਧੰਨ ਗੁਰੂ ਨਾਨਕ ਜਾਂ ਫਿਰ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।